ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰੀਆਂ ਹੀ ਭੈਣਾਂ ਦਾ ਇਸ YouTube channel ਤੇ। ਜੇ ਤੁਸੀਂ ਆਪਣੇ ਇਸ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸੋ ਜੀ, ਅੱਜ ਅਸੀਂ ਤੁਹਾਡੇ ਨਾਲ ਜਿਹੜੀ ਰੈਸਪੀ ਸ਼ੇਅਰ ਕਰਨ ਜਾ ਰਹੇ ਹਾਂ, ਆਲੂ ਚੌਲਿਆਂ ਦੀ ਸਬਜ਼ੀ ਬਹੁਤ ਸੌਖੇ ਤਰੀਕੇ ਦੇ ਨਾਲ ਬਣਾਵਾਂਗੇ ਆਪਾਂ। ਸਿਰਫ ਸੌਖੇ ਤਰੀਕੇ ਦੇ ਨਾਲ ਹੀ ਨਹੀਂ, ਸਗੋਂ ਆਪਾਂ ਬਹੁਤ ਜ਼ਿਆਦਾ ਟੇਸਟੀ ਜਿਹੜੀਆਂ ਰੈਸਪੀਜ਼ ਤੁਹਾਡੇ ਨਾਲ ਸਾਂਝੀਆਂ ਕਰਦੇ ਆਂਗੇ। ਇੱਕ ਵਧੀਆ ਜਿਹੀ ਵੀਡੀਓ ਹੋਊਗੀ। ਸੋ ਸਭ ਤੋਂ ਪਹਿਲਾਂ ਲਾਈਕ, ਸ਼ੇਅਰ ਐਂਡ ਸਬਸਕ੍ਰਾਈਬ ਤਾਂ ਡਨ ਕਰ ਦਿਓ ਜੀ। ਤੇ ਚੌਲੇ ਲਏ ਵੇ ਸੀ ਆਪਾਂ ਹਨਾ, ਤੇ ਚੌਲੇ ਕੱਢ ਲਏ। ਕੁਛ ਕੁ ਚੌਲੇ ਐ ਹੁੰਦੇ ਜਿਨ੍ਹਾਂ ਚੋਂ ਵੈਸੇ ਬੀਜ ਇਹ ਨਿਕਲਦੇ ਨਹੀਂ, ਉਹ ਆਪਾਂ ਨਾਲ ਨਾਲ ਕੱਟ ਲੈਂਦੇ ਹੁੰਦੇ ਹੈਗੇ। ਤੇ ਦੇਖ ਲਓ, ਸਾਡਾ ਮਾਲਵਾ ਬੈਲਟ ਉਹ ਬੈਲਟ ਹੈਗੀ ਜਿੱਥੇ ਨਰਮੇ ਕਦੇ ਹੁੰਦੇ ਸੀ। ਉਹਨਾਂ ਨਰਮਿਆਂ 'ਚ ਨਾ ਇੱਕ ਇੱਕ ਖੁੱਡ ਵਿੱਚ ਦੀ ਨਾਲ ਸਿਆੜ ਕੱਢ ਦਿੰਦੇ ਹੁੰਦੇ ਸੀ ਚੌਲਿਆਂ ਦਾ। ਜਦੋਂ ਔਰਤਾਂ ਖੇਤ ਨਰਮਾ ਚੁਗਣ ਜਾਂਦੀਆਂ ਸੀ ਨਾ ਤੇ ਸ਼ਾਮ ਨੂੰ ਘਰੇ ਆਉਂਦੀਆਂ, ਪਤਾ ਹੀ ਨਹੀਂ ਕਿੰਨੇ ਕਿੰਨੇ ਕੁ ਚੌਲੇ ਤਾਂ ਉਹ ਐਂ ਤੋੜ ਲਿਆਉਂਦੀਆਂ ਸੀ। ਤੇ ਵਿਕਾਸ ਦੇ ਨਾਮ ਤੇ ਜਿਹੜਾ ਹੁਣ ਤਰੱਕੀ ਹੋ ਰਹੀ ਆ ਨਾ, ਸਾਡਾ ਮਾਲਵਾ ਬੈਲਟ ਝੋਨੇ ਵੱਲ ਨੂੰ ਜ਼ਿਆਦਾ ਕਰੇਜ਼ ਹੋ ਗਿਆ ਲੋਕਾਂ ਦੇ ਵਿੱਚ। ਹੁਣ ਤਾਂ ਇਹ ਚੌਲੇ ਖੇਤਾਂ ਦੇ ਵਿੱਚ ਸੌ ਚੋਂ ਇੱਕ ਘਰ ਦੇ ਮਿਲਦੇ ਨੇਗੇ। ਤੇ ਦੇਖ ਲਓ ਜੀ, ਸਮੇਂ ਸਮੇਂ ਦੀਆਂ ਗੱਲਾਂ ਨੇ ਹਨਾ। ਤੇ ਆਪਣਾ ਮੇਨ ਮੋਟਿਵ ਇਕੱਲੇ ਤੁਹਾਨੂੰ ਸਬਜ਼ੀ ਦੱਸ ਦੇਣਾ ਵੀ ਆਹ ਐਂ ਕਰ ਲਓ, ਐਂ ਕਰ ਲਓ, ਉਹ ਵੀ ਨਹੀਂ ਹੈਗਾ, ਤੁਹਾਡੇ ਨਾਲ ਗੱਲਾਂ ਬਾਤਾਂ ਵੀ ਨੇ ਹਨਾ। ਟਾਈਮ ਨਾ ਸਾਢੇ ਕੁ ਚਾਰ ਦਾ ਹੋ ਗਿਆ ਸੀ ਸ਼ਾਮ ਦਾ। ਸ਼ਾਮ ਦੀ ਰੈਸਪੀ ਹੈ ਤੁਹਾਡੇ ਨਾਲ ਜਿਹੜੀ ਅਸੀਂ ਸਾਂਝੀ ਕਰਦੇ ਆਂਗੇ। ਮੌਸਮ ਕਦੇ ਤਾਂ ਐਂ ਲੱਗਦਾ ਵੀ ਸਿਆਲੂ ਜਿਹੇ ਦਿਨ ਹੋ ਜਾਂਦੇ ਨੇ, ਤੇ ਕਦੇ ਐਂ ਲੱਗਦਾ ਵੀ ਇੰਨੀ ਜ਼ਿਆਦਾ ਗਰਮੀ ਹੋ ਰਹੀ ਹੈ ਵੀ ਏਸੀ ਲਾ ਲਓ। ਰਾਤ ਨੂੰ ਤਾਂ ਹਲੇ ਏਸੀ ਚੱਲਦੇ ਹੀ ਨੇ ਹਨਾ ਸਭ ਦੇ ਘਰਾਂ ਦੇ ਵਿੱਚ। ਪਰਮਾਤਮਾ ਦਾ ਕੋਈ ਪਤਾ ਨਹੀਂ ਰੰਗਾਂ ਦਾ ਹਨਾ ਜੀ, ਮੌਸਮ ਦਾ ਵੀ ਨਹੀਂ ਪਤਾ। ਤੇ ਇੱਧਰ ਜੀ ਆਪਾਂ ਅਦਰਕ, ਹਰੀਆਂ ਮਿਰਚਾਂ ਤੇ ਲਸਣ ਇਹਨੂੰ ਕੁੰਡੇ ਦੇ ਵਿੱਚ ਪਾ ਲਿਆ ਤੇ ਘੋਟਣੇ ਦੇ ਨਾਲ ਹਨਾ ਆਪਾਂ ਕੁੱਟਾਂਗੇ। ਕੁੰਡੇ ਘੋਟਣੇ ਦੇ ਵਿੱਚ ਜਿਹੜਾ ਮਸਾਲਾ ਤਿਆਰ ਕੀਤਾ ਜਾਂਦਾ ਗਾ, ਉਹ ਬਹੁਤ ਹੀ ਜ਼ਿਆਦਾ ਜਿਹੜਾ ਆਪਣੇ ਲਈ ਬੈਨੀਫਿਸ਼ੀਅਲ ਹੁੰਦਾ ਗਾ। ਇਹ ਦੇਖੋ ਜੀ, ਜਿਹੜਾ ਆਪਣਾ ਘੋਟਣਾ ਹੁੰਦਾ ਨਾ, ਇਹ ਜ਼ਿਆਦਾਤਰ ਨਿੰਮ ਦੀ ਲੱਕੜ ਦਾ ਹੀ ਹੁੰਦਾ ਗਾ, ਹੋਰ ਕਿਸੇ ਲੱਕੜ ਦਾ ਜਿਹੜਾ ਘੋਟਣਾ ਨਹੀਂ ਹੁੰਦਾ। ਤੇ ਨਿੰਮ ਦੇ ਗੁਣ ਹੁੰਦੇ ਆ ਜਿਹੜੇ ਹਨਾ, ਜਿਵੇਂ ਜਿਵੇਂ ਲੱਕੜ ਘਸਦੀ ਹੈਗੀ ਚੀਜ਼ਾਂ ਦੇ ਵਿੱਚ ਉਹਦੇ ਗੁਣ ਵਿੱਚ ਮੈਂ ਮੌਜੂਦ ਹੋ ਜਾਂਦੇ ਨੇ। ਸੋ ਆਪਾਂ ਕਈ ਵਾਰੀ ਸੋਚ ਲੈਂਦੇ ਵੀ ਹਨਾ ਆਪਾਂ ਐਡਵਾਂਸ ਹੋ ਗਏ, ਬਹੁਤ ਸਾਰੀ ਟੈਕਨੋਲੋਜੀ ਆ ਗਈ, ਜ਼ਿੰਦਗੀ ਸੌਖੀ ਹੋ ਗਈ। ਪਰ ਸਿਆਣੇ ਬੰਦੇ ਸੀ ਹਨਾ, ਜਿਹੜੇ ਪੁਰਾਣੇ ਵੱਡ ਵਡੇਰੇ ਸੀ, ਉਹਨਾਂ ਦੀ ਜ਼ਿੰਦਗੀ 'ਚ ਮਤਲਬ ਸਮਾਂ ਬਹੁਤ ਲੱਗ ਜਾਂਦਾ ਸੀ ਚੀਜ਼ਾਂ ਨੂੰ ਬਣਾਉਣ ਨੂੰ ਹਨਾ, ਤੇ ਪਰ ਉਹ ਹੈਲਦੀ ਖਾਂਦੇ ਸੀਗੇ।
ਅੱਜ ਦੇਖ ਲਓ, ਕਿਸੇ ਨੂੰ ਪੁੱਛ ਲਓ, ਅਗਲਾ ਆਖੂਗਾ ਹੈ ਨਾ ਮੇਰੇ ਕੋਈ ਆਖੂ ਗੋਡੇ ਦਿਖ ਦੁਖਦੇ ਆ, ਕੋਈ ਆਖੂ ਗਿੱਟੇ ਦੁਖਦੇ ਨੇ, ਕਿਸੇ ਨੂੰ ਯੂਰੀਆ, ਕਿਸੇ ਨੂੰ ਕੁਛ। ਮੇਰੇ ਵਰਗੀਆਂ ਜਿਹੜੀਆਂ ਭੈਣਾਂ ਤੇਈ ਚੌਵੀ ਸਾਲਾਂ ਦੀਆਂ ਨੇ ਨਾ, ਉਹ ਵੀ ਕਹਿ ਦੇਣਗੀਆਂ ਵੀ ਗੋਡੇ ਗਿੱਟੇ ਦੁਖਦੇ ਨੇ, ਹੈ ਨਾ, ਕਦੇ ਸਿਰ ਦੁਖਣ ਲੱਗ ਗਿਆ, ਆਹੀ ਚੀਜ਼ਾਂ ਰਹਿ ਗਈਆਂ ਜੀ। ਅਤੇ ਪਿਆਜ਼ ਹੈਗੇ ਆ ਜਿਹੜੇ ਤੁਸੀਂ ਆਪਣੀ ਕੁਆਂਟਿਟੀ ਦੇ ਹਿਸਾਬ ਦੇ ਨਾਲ ਪਾ ਲੈਣੇ ਨੇਗੇ। ਜੇ ਤੁਹਾਡੀ ਸਬਜ਼ੀ ਜ਼ਿਆਦਾ ਆ ਗਈ ਹੈ ਨਾ, ਤਾਂ ਸ ਪਿਆਜ਼ ਜ਼ਿਆਦਾ ਲੈ ਲਓ, ਜੇ ਤੁਹਾਡੀ ਸਬਜ਼ੀ ਤੁਸੀਂ ਮਾਤਰਾ ਘੱਟ ਆ ਤਾਂ ਘੱਟ ਲੈ ਲਓ। ਤਾਂ ਇਹਦੇ ਵਿੱਚ ਆਪਾਂ ਇੱਕ ਚਮਚ ਹੈਗਾ ਜਿਹੜਾ ਪਾਇਆ ਨਮਕ ਦਾ, ਅਤੇ ਅੱਧੇ ਤੋਂ ਪੌਣਾ ਚਮਚ, ਅੱਧਾ ਕੁ ਠੀਕ ਆ ਵੀ ਮੇਨ ਤੁਹਾਡੇ ਲਈ, ਤੁਸੀਂ ਹਲਦੀ ਦਾ ਪਾ ਸਕਦੇ ਹੋ। ਅਤੇ ਮਿਰਚਾਂ ਮਿਰਚਾਂ ਕਿਉਂਕਿ ਆਪਾਂ ਹਰੀਆਂ ਵੀ ਪਾਈਆਂ ਹੋਈਆਂ ਨੇ ਨਾ, ਇਸ ਕਰਕੇ ਧਨੀਆ ਪਾਊਡਰ ਪਾ ਲਓ ਅਤੇ ਇਹਨੂੰ ਵੀ ਜਿਹੜਾ ਕੁੰਡੇ ਦੇ ਵਿੱਚ ਹੀ ਨਾਲ ਹੈ ਨਾ ਰਗੜ ਦਿਓ। ਬਹੁਤ ਹੀ ਵਧੀਆ ਹੈ ਨਾ ਪੇਸਟ ਤਿਆਰ ਹੋ ਜਾਂਦਾ ਗਾ ਸਾਡੇ ਸਾਰੇ ਮਸਾਲੇ ਦਾ। ਅਤੇ ਮੈਂ ਜਦੋਂ ਵੀ ਹੈ ਨਾ ਇਹ ਕੁੰਡੇ ਘੋਟਣੇ ਦੀ ਚਟਨੀ ਵੀ ਆਪਾਂ ਜਦੋਂ ਜਾ ਖਾਂਦੇ ਹਾਂ ਤਾਂ ਬਚਪਨ ਇੱਕ ਤਰ੍ਹਾਂ ਤਾਜ਼ਾ ਹੋ ਜਾਂਦਾ, ਬਚਪਨ ਦੀਆਂ ਯਾਦਾਂ ਤਾਜ਼ੀਆਂ ਹੋ ਜਾਂਦੀਆਂ ਨੇ, ਐਂ ਲੱਗਦਾ ਵੀ ਉਸੇ ਟਾਈਮ 'ਚ ਚਲੇ ਗਏ ਹੈ ਨਾ। ਅਤੇ ਇੱਧਰ ਜੀ ਆਪਾਂ ਇਸ ਕੁੱਜੇ ਜਿਹੇ ਨੂੰ ਰੱਖਤਾ ਸੀ ਹੈ ਨਾ, ਅਤੇ ਇਹਦੇ ਵਿੱਚ ਤੇਲ ਪਾ ਦਿੱਤਾ। ਸਭ ਤੋਂ ਪਹਿਲਾਂ ਅਸੀਂ ਜ਼ਿਆਦਾਤਰ ਜਿਹੜੀਆਂ ਵੀ ਸਬਜ਼ੀਆਂ ਬਣਾਉਣੇ ਆ ਜੀ, ਸਰ੍ਹੋਂ ਦਾ ਤੇਲ ਪਾ ਕੇ ਬਣਾਉਣੇ ਹੈਗੇ। ਤੇਲ ਜਿੰਨਾ ਚਿਰ ਗਰਮ ਹੋਇਆ, ਪਹਿਲਾਂ ਚੈੱਕ ਕੀਤਾ ਕਿ ਤੇਲ ਪ੍ਰੋਪਰ ਗਰਮ ਹੋ ਚੁੱਕਿਆ ਗਾ। ਇਹ ਦੇਖ ਲੈਣਾ ਵੀ ਕੱਚੇ ਜਿਹੜੇ ਤੇਲ ਦੇ ਵਿੱਚ ਤੁਸੀਂ ਸਬਜ਼ੀ ਦਾ ਮਟੀਰੀਅਲ ਕੁਛ ਵੀ ਨਹੀਂ ਪਾਉਣਾ ਹੈਗਾ। ਅਤੇ ਉਹਦੇ ਨਾਲ ਪਤਾ ਕੀ ਹੁੰਦਾ ਵੀ ਜਿਹੜੀ ਕਚਿਆਈ ਜੀ ਉਹ ਮਤਲਬ ਮਹਿਸੂਸ ਹੁੰਦੀ ਰਹਿੰਦੀ ਆਪਾਂ ਨੂੰ। ਅਤੇ ਤੇਲ ਗਰਮ ਹੋ ਗਿਆ ਸੀ ਜੀ। ਇਸ ਤੋਂ ਬਾਅਦ ਜਿਹੜਾ ਆਪਣਾ ਮਸਾਲਾ ਹੈਗਾ, ਉਹਨੂੰ ਤੁਸੀਂ ਜੇ ਤੁਸੀਂ ਕੁੱਕਰ 'ਚ ਬਣਾ ਰਹੇ ਹੋ ਉਹਦੇ 'ਚ ਪਾ ਦਿਓ, ਜੇ ਤੁਸੀਂ ਚੁੱਲ੍ਹੇ ਦਾ ਹੈ ਨਾ ਸਵਾਦ ਹੀ ਲੈਣਾ ਚਾਹੁੰਦੇ ਹੋ ਤਾਂ ਤੁਸੀਂ ਜ਼ਰੂਰ ਚੁੱਲ੍ਹੇ 'ਤੇ ਟਰਾਈ ਕਰਿਆ ਕਰੋ। ਅਤੇ ਹੁਣ ਤਾਂ ਸੌ 'ਚ ਇੱਕ ਘਰੇ ਚੁੱਲ੍ਹਾ ਮਿਲਦਾ ਗਾ, ਜਿਹੜੇ ਹੁਣ ਸ਼ਹਿਰਾਂ 'ਚ ਵੱਸ ਰਹੇ ਨੇ ਲੋਕ ਹੈ ਨਾ। ਅਤੇ ਮੈਨੂੰ ਲੱਗਦਾ ਸਾਡੇ ਵੀ ਗਲੀ ਗੁਆਂਢ 'ਚ ਕਿਸੇ ਦੇ ਹੈ ਨਹੀਂ ਚੁੱਲ੍ਹਾ, ਅਸੀਂ ਬਾਲ ਰਹੇ ਹਾਂ ਸੱਸ ਨੂੰਹ, ਅਤੇ ਵੱਸਦੇ ਘਰਾਂ ਦੇ ਚੁੱਲ੍ਹੇ ਨੇ ਜੀ ਹੈ ਨਾ। ਅਤੇ ਇਸ ਤਰ੍ਹਾਂ ਤੁਸੀਂ ਆਪਾਂ ਜਿਹੜੀ ਵੀ ਮਟੀਰੀਅਲ ਪਾਇਆ ਹੈ ਨਾ ਮਸਾਲੇ ਦਾ, ਇਹਨੂੰ ਕੜਛ ਹਲਕੇ ਜਿਹੇ ਹੱਥ ਦੇ ਨਾਲ ਕੜਛੀ ਨਾਲ ਹਿਲਾਈ ਜਾਣਾ ਗਾ। ਅਤੇ ਇਸ ਤੋਂ ਬਾਅਦ ਜਿਹੜਾ ਆਪਣਾ ਟਮਾਟਰ ਆ ਹੈ ਨਾ, ਆਪਾਂ ਉਹਨੂੰ ਕੱਟ ਲਵਾਂਗੇ। ਮਸਾਲੇ ਦੇ ਦੌਰਾਨ ਆਪਾਂ ਟਮਾਟਰ ਪਹਿਲਾਂ ਨਹੀਂ ਕੁੱਟਿਆ। ਅਤੇ ਨਾਲ ਦੀ ਨਾਲ ਗੱਲਾਂ ਬਾਤਾਂ ਤਾਂ ਚੱਲਦੀਆਂ ਰਹਿੰਦੀਆਂ ਨੇ ਹੈ ਨਾ। ਅਤੇ ਮੈਂ ਅਤੇ ਮੰਮੀ ਜਦੋਂ ਵੀ ਵੀਡੀਓ ਬਣਾਉਣੇ ਹੈਗੇ ਤਾਂ ਕੋਈ ਵੀ ਹੈ ਨਾ ਕਦੇ ਹੁੰਦਾ ਗਾ ਵੀ ਵੋਇਸ ਕਲੀਅਰ ਆ ਰਹੀ ਹੈਗੀ, ਪਿੱਛੋਂ ਕੋਈ ਖੜਕਾ ਤਾਂ ਨਹੀਂ ਹੋ ਰਿਹਾ ਹੈ ਨਾ। ਅਤੇ ਆਪਣੇ ਨਾ ਇੱਥੇ ਨੇੜੇ ਮਿਸਤਰੀ ਲੱਗੇ ਹੋਏ ਨੇ, ਤਾਂ ਗਲੀ ਦੇ ਵਿੱਚ ਟਰੈਕਟਰ ਵਗੈਰਾ ਜਾਂਦੇ ਆਉਂਦੇ ਰਹਿੰਦੇ ਨੇ ਹੈ ਨਾ। ਤਾਂ ਫਿਰ ਮੈਂ ਜ਼ਿਆਦਾਤਰ ਜਿਹੜੀ ਵੋਇਸ ਹੈਗੀ ਬੈਕਗਰਾਊਂਡ ਦੀ, ਉਹ ਮਿਊਟ ਕਰ ਦਿੰਦੀ ਹੈਗੀ। ਅਤੇ ਜਦੋਂ ਵੀ ਕਈ ਵਾਰੀ ਕਿਸੇ ਦਾ ਮਿਊਜ਼ਿਕ ਚੱਲਦਾ ਹੁੰਦਾ, ਜਿਵੇਂ ਬੱਚੇ ਕਈ ਵਾਰੀ ਕੋਲੇ ਬੈਠੇ ਫੋਨ ਦੇਖ ਰਹੇ ਹੁੰਦੇ ਆ, ਤਾਂ ਉਹ ਨਿੱਕੀ ਜਿਹੀ ਕਲਿੱਪ ਦੇ ਨਾਲ ਵੀ ਆਪਾਂ ਨੂੰ ਜਿਹੜਾ ਕਾਪੀਰਾਈਟ ਕਲੇਮ ਆ ਜਾਂਦਾ ਗਾ। ਅਤੇ ਇਹਨਾਂ ਚੀਜ਼ਾਂ ਤੋਂ ਜਿਹੜੀਆਂ ਨਵੀਆਂ ਯੂਟਿਊਬਰ ਮੇਰੀਆਂ ਭੈਣਾਂ ਨੇ, ਉਹ ਜ਼ਰੂਰ ਬਚ ਕੇ ਰਹਿਣ। ਅਤੇ ਫਿਰ ਆਪਾਂ ਜਿਹੜਾ ਪਾਣੀ ਸੀ ਹੈ ਨਾ, ਅਤੇ ਕੁੰਡੇ ਦੇ ਵਿੱਚ ਹੀ ਪਾ ਲੈਣਾ ਗਾ। ਇਹ ਜੇ ਤੁਸੀਂ ਵੈਸੇ ਬਣਾਉਣੇ ਤਾਂ ਤੁਸੀਂ ਤਾਂ ਨੋਰਮਲੀ ਪਾ ਸਕਦੇ ਹੋਗੇ।
ਤਾਂ ਇਹਨੂੰ ਆਪਾਂ ਵਿੱਚ ਐਂਟਰ ਕਰਾਂਗੇ। ਅਤੇ ਇਹਦੇ ਨਾਲ ਕੀ ਹੈ ਜੀ, ਹੁਣ ਦੇਖੋ ਨਾਲੇ ਤਾਂ ਜਿਹੜਾ ਆਪਣਾ ਇੱਕ ਤਰ੍ਹਾਂ ਕੁੰਡਾ ਸਾਫ਼ ਹੋ ਗਿਆ ਹੈ ਨਾ, ਅਤੇ ਨਾਲੇ ਪਾਣੀ ਤਾਂ ਆਪਾਂ ਵੈਸੇ ਵੀ ਪਾਉਣਾ ਸੀ, ਅਤੇ ਥੋੜ੍ਹਾ ਜਿਹਾ ਵੀ ਜਿਹੜਾ ਪਿਆਜ਼ ਲਸਣ ਦਾ ਮਸਾਲਾ ਸੀ ਉਹ ਵੇਸਟ ਨਹੀਂ ਹੋਇਆ ਆਪਣਾ। ਤਾਂ ਸਿਆਣੀਆਂ ਸੀਗੀਆਂ ਹੈ ਨਾ ਪਹਿਲਾਂ ਵਾਲੀਆਂ ਬੀਬੀਆਂ ਵੀ, ਜਿਹੜੀਆਂ ਹੈ ਨਾ ਨਿੱਕੀ ਨਿੱਕੀ ਚੀਜ਼ਾਂ 'ਚੋਂ ਖਰਚੇ, ਫਾਲਤੂ ਖਰਚੇ ਨਹੀਂ ਕਰਦੀਆਂ ਹੁੰਦੀਆਂ ਸੀ ਉਹ। ਅਤੇ ਉਦੋਂ ਲੋੜਾਂ ਵੀ ਘੱਟ ਸੀ ਇਨਸਾਨਾਂ ਦੀਆਂ ਹੈ ਨਾ, ਅਤੇ ਉਦੋਂ ਪੈਸਾ ਵੀ ਨਹੀਂ ਇੰਨਾ ਹੁੰਦਾ ਸੀ ਲੋਕਾਂ ਕੋਲ। ਅਤੇ ਹੁਣ ਦੇਖ ਲਓ ਤੁਸੀਂ ਕਿੰਨੀ ਲਾਈਫ ਚੇਂਜ ਹੋ ਗਈ ਹੈ ਨਾ। ਅਤੇ ਜੀ ਜਿਹੜੇ ਆਪਾਂ ਨਾ ਸਾਰਾ ਮਟੀਰੀਅਲ ਪਾ ਲੈਣਾ, ਤਾਂ ਹਲਕੇ ਜਿਹੇ ਹੱਥ ਦੇ ਨਾਲ ਕੜਛੀ ਹਿਲਾਉਂਦੇ ਰਹਿਣਾ ਤੁਸੀਂ ਕੜਛੀ ਦੇ ਨਾਲ। ਐਂ ਹੁੰਦਾ ਵੀ ਜਿਵੇਂ ਅੱਗ ਜ਼ਿਆਦਾ ਹੋ ਜਾਂਦੀ ਕਈ ਵਾਰੀ, ਤਾਂ ਆਪਣਾ ਜਿਹੜਾ ਮਸਾਲਾ ਹੀ ਥੱਲੇ ਲੱਗ ਜਾਂਦਾ ਗਾ। ਤਾਂ ਇਹਨਾਂ ਚੀਜ਼ਾਂ ਤੋਂ ਅਵੇਅਰ ਰਹਿਣਾ ਗਾ। ਅਤੇ ਜਿਹੜੀ ਆਪਾਂ ਸਬਜ਼ੀ ਕੱਟ ਲਈ ਸੀ ਹੈ ਨਾ, ਕੱਟਣ ਤੋਂ ਬਾਅਦ ਸਬਜ਼ੀ ਨੂੰ ਆਪਾਂ ਜਾਲੀ ਜਿਹੀ ਦੇ ਵਿੱਚ ਪਾ ਤਾ। ਇਹ ਜਾਲੀ ਦੇ ਵੀ ਬਹੁਤ ਜ਼ਿਆਦਾ ਸੁੱਖ ਨੇ ਹੈ ਨਾ, ਟੂਟੀ ਦੇ ਥੱਲੇ ਕਰ ਦਿਉ, ਐਂ ਵਧੀਆ ਧੋਤਾ ਜਾਂਦਾ। ਸਬਜ਼ੀ ਨੂੰ ਧੋ ਲਿਆ ਸੀਗਾ, ਦੋ ਤਿੰਨ ਵਾਰੀ ਆਪਾਂ ਚੰਗੀ ਤਰ੍ਹਾਂ ਸਬਜ਼ੀ ਨੂੰ ਧੋ ਲੈਣਾ ਗਾ। ਧੋਣ ਤੋਂ ਬਾਅਦ ਮਸਾਲੇ ਦੇ ਵਿੱਚ ਐਂਟਰ ਕਰ ਦੇਣੀ ਹੈਗੀ ਇਸ ਨੂੰ ਵੀ। ਅਤੇ ਬੜਾ ਜ਼ਿਆਦਾ ਸੇਕ ਸੀਗਾ, ਅਤੇ ਐਂ ਹੁੰਦਾ ਨਾ ਕਈ ਵਾਰੀ ਵੀ ਜਦੋਂ ਅੱਗ ਕੋਲੇ ਆਪਾਂ ਵੀਡੀਓ ਸ਼ੂਟ ਕਰਦੇ ਹਾਂ, ਫੋਨ ਵੀ ਓਵਰ ਹੀਟ ਹੋ ਜਾਂਦਾ ਗਾ, ਤਾਂ ਥੋੜ੍ਹਾ ਜਿਹਾ ਹੈ ਨਾ ਉਸ ਚੀਜ਼ ਦਾ ਵੀ ਧਿਆਨ ਰੱਖਣਾ ਪੈਂਦਾ ਗਾ। ਪਰ ਮੈਨੂੰ ਇੰਨਾ ਜ਼ਰੂਰ ਹੁੰਦਾ ਕਿ ਮੈਂ ਤੁਹਾਡੇ ਨਾਲ ਕੋਈ ਨਾ ਕੋਈ ਬਲੋਗਿੰਗ ਦਾ ਕੁਛ ਨਾ ਕੁਛ ਤਾਂ ਸ਼ੇਅਰ ਕਰਦੀ ਰਵਾਂ। ਮੇਰੀਆਂ ਭੈਣਾਂ ਹੈ ਨਾ ਇੰਤਜ਼ਾਰ ਕਰਦੀਆਂ ਰਹਿੰਦੀਆਂ ਨੇ। ਅਤੇ ਇੱਕ ਵੀਡੀਓ ਹੋਰ ਵੀ ਮੈਂ ਰਿਕਾਰਡ ਕੀਤੀ ਹੈਗੀ, ਜਿਹਦੇ ਵਿੱਚ ਨਾ ਬਹੁਤ ਸਾਰੇ ਕਮੈਂਟਸ ਆ ਰਹੇ ਸੀਗੇ। ਤੁਹਾਡੇ ਕਮੈਂਟਸ ਲੈ ਕੇ ਹੀ ਮੈਂ ਇਹਨਾਂ ਨੂੰ ਮਤਲਬ ਕਿ ਹਾਈਲਾਈਟ ਕੀਤਾ ਗਾ। ਤਾਂ ਜਿਹੜੀਆਂ ਭੈਣਾਂ ਦੇ ਸੋਹਣੇ ਸੋਹਣੇ ਕਮੈਂਟਸ ਹੈਗੇ ਨੇ, ਉਹ ਮੈਂ ਸਕਰੀਨ 'ਤੇ ਉੱਪਰ ਮੈਂਸ਼ਨ ਵੀ ਕਰੂੰਗੀ, ਉਹਨਾਂ ਨੂੰ ਟੈਗ ਵੀ ਕਰੂੰਗੀ। ਅਤੇ ਜੇ ਤੁਸੀਂ ਕਮੈਂਟਸ ਹਾਲੇ ਤੱਕ ਨਹੀਂ ਕਰਦੇ ਆਪਣੇ ਚੈਨਲ 'ਤੇ, ਤਾਂ ਜ਼ਰੂਰ ਕਰਿਆ ਕਰੋ, ਵਧੀਆ ਲੱਗਦਾ ਗਾ ਜੀ। ਤਾਂ ਭੈਣ ਭਰਾਵਾਂ ਦਾ ਸਾਥ ਸਾਰਿਆਂ ਦਾ ਹੈ ਨਾ ਬਣਿਆ ਰਹਿੰਦਾ ਗਾ। ਅਤੇ ਜਦੋਂ ਮੈਂ ਹੈ ਨਾ ਕੋਈ ਵਧੀਆ ਜਿਹਾ ਕਮੈਂਟ ਆਉਂਦਾ, ਤਾਂ ਮੈਂ ਭੱਜੀ ਜਾਂਦੀ ਹੁੰਦੀ ਹਾਂ ਮੰਮਾ ਕੋਲ, ਮੰਮਾ ਆਹ ਦੇਖੋ ਆਪਾਂ ਨੂੰ ਕਿੰਨਾ ਸੋਹਣਾ ਕਮੈਂਟ ਕੀਤਾ ਕਿਸੇ ਨੇ ਹੈ ਨਾ, ਵੀ ਭੈਣੇ ਸਾਨੂੰ ਬਹੁਤ ਵਧੀਆ ਲੱਗਦਾ ਤੁਹਾਡੀਆਂ ਵੀਡੀਓਜ਼ ਦੇਖ ਕੇ। ਤਾਂ ਮੰਮੀ ਵੀ ਖੁਸ਼ ਹੋ ਜਾਂਦੇ ਨੇ। ਇੱਕ ਵੈਸੇ ਤਾਂ ਹੈ ਨਾ ਦੁੱਖਾਂ ਭਰੀ ਜ਼ਿੰਦਗੀ ਦੇ ਵਿੱਚ ਕਹਿੰਦੇ ਹੁੰਦੇ ਆ, ਕਿਸੇ ਦੀ ਛੋਟੀ ਜਿਹੀ ਐਪਰੀਸ਼ੀਏਸ਼ਨ ਸਾਨੂੰ ਬਹੁਤ ਅੱਗੇ ਤੱਕ ਲੈ ਜਾਂਦੀ ਹੁੰਦੀ ਆ। ਸੋ ਤੁਹਾਡੇ ਤੇ ਇੱਕ ਆਮ ਜਿਹੇ ਸ਼ਬਦ ਨੇ ਸਾਡੇ ਲਈ ਉਹ ਇੱਕ ਬਹੁਤ ਜ਼ਿਆਦਾ ਜਿਹੜਾ ਐਪਰੀਸ਼ੀਏਸ਼ਨ ਦਾ ਕੰਮ ਕਰਦੇ ਨੇਗੇ। ਇਸੇ ਤਰ੍ਹਾਂ ਜੀ ਤੁਸੀਂ ਹੈ ਨਾ ਸਬਜ਼ੀ ਨੂੰ ਜਿਹੜਾ ਹਿਲਾਈ ਜਾਣਾ ਗਾ। ਜੇ ਤੁਸੀਂ ਸੁੱਕੀ ਬਣਾਉਣੀ ਹੈ ਤਾਂ ਪਾਣੀ ਦੀ ਮਾਤਰਾ ਉਸ ਹਿਸਾਬ ਨਾਲ ਘੱਟ ਬਣਾ ਲੈ ਲੈਣਾ ਹੈ ਨਾ, ਅਤੇ ਨਹੀਂ ਤੁਸੀਂ ਜੇ ਤਰੀ ਵਾਲੀ ਬਣਾਉਣੀ ਹੈਗੀ ਤਾਂ ਪਾਣੀ ਥੋੜ੍ਹਾ ਜਿਹਾ ਉਸ ਹਿਸਾਬ ਨਾਲ ਬਣਾ ਲੈਣਾ ਗਾ। ਅਤੇ ਅੱਗ ਦਾ ਸੇਕ ਕਾਫੀ ਜ਼ਿਆਦਾ ਹੈਗਾ ਹੈ ਨਾ, ਅਤੇ ਪਰ ਸੇਕ ਨਾਲ ਹੀ ਹੈ ਨਾ ਸਬਜ਼ੀ ਹੈਗੀ। ਅਤੇ ਮੰਮੀ ਆਪਦੇ ਬਚਪਨ ਦੀਆਂ ਗੱਲਾਂ ਵੀ ਦੱਸ ਰਹੇ ਸੀਗੇ। ਇਸ ਤਰ੍ਹਾਂ ਜੀ ਆਪਾਂ ਜਿਹੜੀ ਸਬਜ਼ੀ ਆ ਹੈ ਨਾ ਸੱਤ ਅੱਠ ਮਿੰਟ ਲੱਗਦੇ ਆ ਵੱਧ ਤੋਂ ਵੱਧ, ਵੱਧ ਤੋਂ ਵੱਧ ਦਸ ਮਿੰਟ ਲੱਗ ਜਾਂਦੇ ਆ ਹਨਾ ਭੁੰਨਣ 'ਤੇ। ਦੇਖੋ ਇੰਨੀ ਜ਼ਿਆਦਾ ਟੇਸਟੀ ਸਬਜ਼ੀ ਬਣੀ ਆ ਨਾ। ਹੋਰ ਇਹਦੇ ਵਿੱਚ ਆਪਾਂ ਕੁਛ ਹੋਰ ਮਟੀਰੀਅਲ ਤਾਂ ਪਾਉਣਾ ਵੀ ਨਹੀਂ ਹੈਗਾ। ਅਤੇ ਪਾਣੀ ਦੀ ਮਾਤਰਾ ਤੁਸੀਂ ਆਪਦੇ ਹਿਸਾਬ ਨਾਲ ਜੇ ਹੈ ਨਾ ਤਰੀ ਵਾਲੀ ਸਬਜ਼ੀ ਕਰਨੀ, ਜਿਵੇਂ ਅਸੀਂ ਥੋੜ੍ਹਾ ਜਿਹਾ ਬਾਅਦ ਦੇ ਵਿੱਚ ਐਡ ਕੀਤਾ ਪਾਣੀ। ਤੁਸੀਂ ਦੇਖੋ ਸਬਜ਼ੀ ਕਿੰਨੀ ਜ਼ਿਆਦਾ ਸੋਹਣੀ ਲੱਗ ਰਹੀ ਹੈ ਹਨਾ। ਇਹ ਸਿਰਫ ਸੋਹਣੀ ਹੀ ਨਹੀਂ ਹੈਗੀ, ਟੇਸਟੀ ਵੀ ਬਹੁਤ ਜ਼ਿਆਦਾ ਬਣੀ ਸੀ। ਅਤੇ ਇੱਕ ਤੁਹਾਨੂੰ ਤੁਹਾਡੇ ਤੋਂ ਮੈਂ ਨਾ ਖਿਮਾ ਚਾਹੁੰਦੀ ਹੈਗੀ ਕਿ ਜਦੋਂ ਸਾਡੀ ਸਾਰੀ ਸਬਜ਼ੀ ਬਣ ਗਈ ਸੀ ਨਾ, ਅਤੇ ਉਦੋਂ ਅਸੀਂ ਮਤਲਬ ਰਿਕਾਰਡ ਹੀ ਨਹੀਂ ਕੀਤੀ, ਭੁੱਲ ਗਈਆਂ। ਇਹ ਤਾਂ ਅਸੀਂ ਬਾਹਰ ਬੈਠ ਕੇ ਸ਼ੂਟ ਕਰ ਲਿਆ ਹਨਾ ਸਾਰਾ, ਤਾਂ ਉਹਦੇ ਲਈ ਮੁਆਫੀ ਚਾਹੁੰਦੀ ਹਾਂ ਜੀ। ਅਤੇ ਆਉਣ ਵਾਲੇ ਵੀਡੀਓਜ਼ ਦੇ ਵਿੱਚ ਅਸੀਂ ਇਸ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਕਰਾਂਗੇ। ਇਹ ਵੀਡੀਓ ਕਿਹੋ ਜਿਹੀ ਲੱਗੀ ਤੁਸੀਂ ਜ਼ਰੂਰ ਦੱਸਿਓ। ਫੇਰ ਮਿਲਦੇ ਹਾਂ ਕਿਸੇ ਨੈਕਸਟ ਵਲੌਗ ਦੇ ਵਿੱਚ। ਅਤੇ ਆਪਣੇ ਗਾਹਾਂ ਜਿਹੜੇ ਤੁਹਾਡੇ ਰਿਸ਼ਤੇਦਾਰ ਨੇ, ਤੁਹਾਡੇ ਗਲੀ ਗੁਆਂਢ ਨੇ ਹਨਾ, ਤੁਸੀਂ ਸਾਰਿਆਂ ਤੱਕ ਵੀਡੀਓ ਜ਼ਰੂਰ ਸ਼ੇਅਰ ਕਰੋ। ਸਤਿ ਸ਼੍ਰੀ ਅਕਾਲ ਜੀ।